ਹਾਂਜੀ, ਇਹ ਕੀ ਨਜ਼ਰ ਆ ਰਿਹਾ ਤਸਵੀਰ ਦੇ ਵਿੱਚ ਤੁਹਾਨੂੰ? ਬੋਲੋ, ਬੋਲੋ ਉੱਚੀ। ਹਾਂ, ਇੱਕ ਆਦਮੀ ਹੈ, ਉਹਨੇ ਹੱਥ 'ਚ ਕੀ ਫੜਿਆ ਹੈ? ਕੁਹਾੜਾ ਜਾਂ ਕੁਹਾੜੀ ਫੜੀ ਆ। ਤੇ ਇੱਕ ਇੱਧਰ ਵੀ ਆ ਕੋਈ, ਹੈ ਨਾ, ਖਲੋਤਾ। ਇਹ ਕੌਣ ਹੋ ਸਕਦਾ ਹੈ? ਅੱਛਾ, ਤੁਹਾਨੂੰ ਪਹਿਲੇ ਹੀ ਪਤਾ ਦੇਵਤਾ, ਮਤਲਬ ਉਹਨਾਂ ਦੀ ਵੇਖਣ ਦੇ ਵਿੱਚ ਦੇਖੋ ਉਦਾਂ ਦੀ ਹੈ, ਹਨਾ? ਮਤਲਬ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਕਿ ਆਪਾਂ ਇਮਾਨਦਾਰ ਲੱਕੜਹਾਰੇ ਬਾਰੇ ਜਿਹੜੀ ਆ ਕਹਾਣੀ ਪੜ੍ਹਨੀ ਆ। ਇਹਦੇ ਵਿੱਚ ਕੀ ਹੈ ਕਿ ਮੈਂ ਕਿ ਇੱਕ ਲੱਕੜਹਾਰਾ ਹੁੰਦਾ ਵਿਚਾਰਾ ਬੜਾ ਗਰੀਬ ਹੁੰਦਾ ਹੈ। ਉਹ ਰੋਜ਼ ਨਦੀ ਦੇ ਕੰਢੇ ਨਾ ਮਤਲਬ ਲੱਕੜਾਂ ਕੱਟਣ ਜਾਂਦਾ ਹੈ, ਠੀਕ ਹੈ? ਆਹ ਵੇਖੋ, ਇੱਥੇ ਲਿਖਿਆ ਵਾ ਨਾ, ਜੰਗਲ ਦੇ ਵਿੱਚ ਉਹਨੇ ਲੱਕੜਾਂ ਜਿਹੜੀਆਂ ਆ ਕੱਟਣ ਜਾਣੀਆਂ ਹੁੰਦੀਆਂ ਆ। ਤੇ ਇੱਕ ਦਿਨ ਕੀ ਹੁੰਦਾ ਹੈ ਕਿ ਲੱਕੜਾਂ ਕੱਟਦੇ ਕੱਟਦੇ, ਆ ਵੇਖੋ, ਰੁੱਖੀ ਸੁੱਖੀ ਕਹਿੰਦੇ ਖਾ ਕੇ ਉਹ ਆਪਣਾ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਅੱਜ ਤੱਕ ਉਹਨੇ ਕਦੀ ਬੇਈਮਾਨੀ ਦਾ ਪੈਸਾ ਜਿਹੜਾ ਆ ਉਹ ਨਹੀਂ ਸੀ ਖਾਧਾ। ਜਿੰਨਾ ਕਮਾਇਆ ਉਹਨੇ ਉਸੇ 'ਚ ਹੀ ਗੁਜ਼ਾਰਾ ਕਰਨਾ ਵਾ। ਤੇ ਇੱਕ ਵਾਰ ਲੱਕੜਾਂ ਕੱਟਦਾ ਪਿਆ ਸੀ ਤੇ ਉਹਨੂੰ ਕਹਿੰਦੇ ਇੱਕ ਰੁੱਖ ਨਜ਼ਰ ਆਇਆ ਤੇ ਉਸਦੇ ਲੰਮੇ ਪਤਲੇ ਟਾਹਣੇ ਦੇਖ ਕੇ ਉਸਦਾ ਮਨ ਜਿਹੜਾ ਆ, ਕੀ ਹੋਇਆ, ਉਹਦੇ ਮਨ 'ਚ ਲਾਲਚ ਆਇਆ, ਹਨਾ? ਰੁੱਖ ਤੇ ਚੜ੍ਹ ਕੇ, ਆ ਵੇਖੋ, ਰੁੱਖ ਤੇ ਚੜ੍ਹ ਕੇ ਲੱਕੜਹਾਰੇ ਨੇ ਜਦੋਂ ਪਹਿਲਾ ਟੱਕ ਲਾਇਆ ਤਾਂ ਉਹਦੇ ਹੱਥੋਂ ਕੁਲਹਾੜਾ ਜਿਹੜਾ ਡਿੱਗ ਤਿਲਕ ਕੇ ਪਾਣੀ 'ਚ ਡਿੱਗ ਗਿਆ, ਠੀਕ ਹੈ? ਤੇ ਉਹ ਵਿਚਾਰਾ ਬੜਾ ਦੁਖੀ ਹੋਇਆ ਕਿ ਹੁਣ ਮੈਂ ਕੀ ਕਰਾਂਗਾ, ਕਿ ਮੈਂ ਉਹਦੇ ਨਾਲ ਹੀ ਤੇ ਆਪਣੇ ਘਰ ਦਾ ਗੁਜ਼ਾਰਾ ਤੋਰਦਾ ਸੀ, ਠੀਕ ਹੈ ਨਾ? ਫਿਰ ਕੀ ਹੋਇਆ ਕਿ ਪਾਣੀ ਦਾ ਦੇਵਤਾ ਜਿਹੜਾ ਆ ਉਹ ਪ੍ਰਗਟ ਹੋਇਆ। ਉਹਨੇ ਕੀ ਕੀਤਾ? ਸਭ ਤੋਂ ਪਹਿਲਾਂ ਆ ਵੇਖੋ, ਜਲ ਦੇਵਤਾ ਆਇਆ ਨਾ, ਜਲ ਦੇਵਤਾ, ਉਹਨੇ ਆਪਣਾ ਮਤਲਬ ਕਿ ਜਲ ਦੇਵਤਾ ਨੂੰ ਆਪਣੀ ਕਹਾਣੀ ਸੁਣਾਈ, ਆਪਣਾ ਦੁੱਖ ਸੁਣਾਇਆ ਤੇ ਜਲ ਦੇਵਤਾ ਨੂੰ ਉਹਦੇ ਤੇ ਤਰਸ ਆ ਗਿਆ। ਤੇ ਜਲ ਦੇਵਤਾ ਫਿਰ ਪਾਣੀ ਦੇ ਅੰਦਰ ਗਏ ਤੇ ਉਹਨਾਂ ਨੇ ਕੀ ਕੀਤਾ? ਸੋਨੇ ਦਾ ਇੱਕ ਨਵਾਂ ਕੁਹਾੜਾ ਲਿਆ ਕੇ ਉਸ ਨੂੰ ਦਿੱਤਾ। ਪਰ ਆਹ ਵੇਖੋ, ਅੱਗੇ ਬਣਿਆ ਨਾ, ਵੇਖੋ, ਉਹਨੇ ਸੋਨੇ ਦਾ ਕੁਹਾੜਾ ਦੇ ਰਿਹਾ ਨਾ ਉਹਨੂੰ, ਠੀਕ ਹੈ? ਪਰ ਲੱਕੜਹਾਰੇ ਨੇ ਕਹਿ ਦਿੱਤਾ ਕਿ ਨਹੀਂ, ਮੇਰਾ ਇਹ ਕੁਹਾੜਾ ਨਹੀਂ ਆ, ਇਹ ਮੇਰਾ ਨਾ ਕੁਹਾੜਾ ਨਹੀਂ ਆ। ਜਲ ਦੇਵਤਾ ਨੇ ਕੀ ਕੀਤਾ? ਉਹ ਫੇਰ ਉਹਨੇ ਡੁਬਕੀ ਲਾਈ ਤੇ ਉਸ ਤੋਂ ਬਾਅਦ ਉਹਨੇ, ਆ ਵੇਖੋ, ਚਾਂਦੀ ਦਾ ਕੁਹਾੜਾ ਲਿਆਂਦਾ, ਠੀਕ ਹੈ? ਠੀਕ ਹੈ। ਤੇ ਪਰ ਉਸ ਤੋਂ ਬਾਅਦ ਜਿਹੜਾ ਉਹ ਲੱਕੜਹਾਰਾ, ਉਹਨੇ ਫੇਰ ਕਹਿ ਦਿੱਤਾ ਕਿ ਇਹ ਵੀ ਮੇਰਾ ਕੁ- ਕੁਹਾੜਾ ਜਿਹੜਾ ਆ ਉਹ ਨਹੀਂ ਆ। ਆ ਵੇਖੋ, ਅੱਗੇ ਫੇਰ ਫੋਟੋ ਬਣੀ ਹੈ ਨਾ। ਫਿਰ ਕੀ ਆ, ਲੱਕੜਹਾਰੇ ਦੀ ਇਮਾਨਦਾਰੀ ਤੇ ਜਲ ਦੇਵਤਾ ਇੰਨਾ ਮਤਲਬ ਕਿ ਖੁਸ਼ ਹੋਏ, ਉਹਨਾਂ ਨੇ ਡੁਬਕੀ ਲਗਾ ਕੇ ਉਹਨੂੰ ਅਸਲੀ ਦਾ ਜਿਹੜਾ ਉਹਦਾ ਵਿਚਾਰਾ ਸਿੰਪਲ ਲੱਕੜੀ ਦਾ ਤੇ ਲੋਹੇ ਦਾ ਕੁਹਾੜਾ ਸੀ, ਉਹ ਲਿਆ ਕੇ ਵਾਪਸ ਕੀਤਾ। ਫਿਰ ਉਹ ਲੱਕੜਹਾਰਾ ਕਹਿੰਦਾ ਕਿ ਹਾਂ, ਆਹ ਮੇਰਾ ਕੁਹਾੜਾ ਆ, ਆਹ ਮੈਨੂੰ ਵਾਪਸ ਦੇ ਦਿਓ। ਤੇ ਜਲ ਦੇਵਤਾ ਉਹਦੀ ਇਮਾਨਦਾਰੀ ਤੋਂ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਕੀ ਕੀਤਾ ਕਿ ਉਹਨੂੰ ਉਹ ਸੋਨੇ ਤੇ ਚਾਂਦੀ ਵਾਲਾ ਕੁਹਾੜਾ।
ਵੀ ਦੇ ਦਿੱਤਾ ਤੇ ਪਲੱਸ ਉਹਨੂੰ ਜਿਹੜਾ ਉਹਦਾ ਆਪਣਾ ਘੋੜਾ ਸੀ ਲੋਹੇ ਵਾਲਾ, ਉਹ ਵੀ ਦੇ ਦਿੱਤਾ। ਕਹਿੰਦੇ ਕਿ ਮੈਂ ਅੱਜ ਤੱਕ ਇੰਨਾ ਇਮਾਨਦਾਰ ਬੰਦਾ ਨਹੀਂ ਵੇਖਿਆ। ਨਹੀਂ ਤੇ ਅੱਜ ਕੱਲ ਦੁਨੀਆ ਕੀ ਆ, ਸੋਨੇ ਚਾਂਦੀ ਪੈਸੇ ਪਿੱਛੇ ਲਾਲਚ ਵਿੱਚ ਆ ਕੇ ਵੇਖੋ ਬੜਾ ਕੁਝ ਮਤਲਬ ਕਿ ਬੇਈਮਾਨੀਆਂ ਕਰ ਜਾਂਦੀ ਆ, ਰਿਸ਼ਤੇ ਰਿਸ਼ਤਿਆਂ ਨੂੰ ਭੁੱਲ ਜਾਂਦੇ ਆ ਪੈਸਿਆਂ ਪਿੱਛੇ, ਹਨਾ, ਇਦਾਂ ਮਤਲਬ ਕਿ। ਪਰ ਕਹਿੰਦੇ ਤੂੰ ਆਪਣੇ ਅਸੂਲਾਂ ਦਾ ਪੱਕਾ ਆ, ਤੂੰ ਲਾਲਚ ਨਹੀਂ ਕੀਤਾ, ਤੂੰ ਸੱਚਾ ਬੰਦਾ ਆ ਦਿਲ ਦਾ। ਵੇਖੋ ਬੇਟਾ, ਕਲਯੁੱਗ ਦੇ ਵਿੱਚ ਨਾ ਵਾਕਈ ਇਹੋ ਜਿਹੇ ਸੱਚੇ ਬੰਦੇ ਤੇ ਇਮਾਨਦਾਰ ਬੰਦੇ ਬਹੁਤ ਘੱਟ ਮਿਲਦੇ ਆ। ਤੇ ਇਸ ਕਹਾਣੀ ਤੋਂ ਤੁਹਾਨੂੰ ਵੀ ਕੀ ਸਿੱਖਣਾ ਚਾਹੀਦਾ ਵਾ ਕਿ ਸਾਨੂੰ ਕਦੇ ਵੀ ਬੇਈਮਾਨੀ ਨਹੀਂ ਕਰਨੀ ਚਾਹੀਦੀ, ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਕਰਨਾ ਚਾਹੀਦਾ। ਤੁਹਾਨੂੰ ਮੈਂ ਅੱਗੇ ਵੀ ਕਹਿੰਦੀ ਆ ਕਿ ਜੋ ਕੁਝ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਨਾ, ਸਾਨੂੰ ਉਹਦੇ ਵਿੱਚ ਹੀ ਗੁਜ਼ਾਰਾ ਕਰਨਾ ਚਾਹੀਦਾ ਆ। ਇਹ ਨਹੀਂ ਕਿ ਕਿਸੇ ਨੇ ਮੰਨ ਲਓ ਅਹ, ਕਿਸੇ ਅਹ, ਆਪਣੇ ਘਰ ਨੇ ਵੀ ਨਹੀਂ ਕਹਿਣਾ ਕਿ ਮੈਨੂੰ ਫੋਨ ਲੈ ਕੇ ਦਿਓ ਜਾਂ ਮੈਨੂੰ ਬੁਲਟ ਲੈ ਕੇ ਦਿਓ। ਨਹੀਂ, ਵੈਸੇ ਜੇ ਤੁਹਾਡੀ ਉਮਰ ਨਹੀਂ ਆ ਤੇ ਜੋ ਉਮਰ ਹੋਏਗੀ ਵੀ ਤੇ ਉਹੋ ਜਿਹੀਆਂ ਚੀਜ਼ਾਂ ਦੀ ਮੰਗ ਨਾ ਕਰੋ ਜਿਹੜੀਆਂ ਚੀਜ਼ਾਂ ਅਹ, ਤੁਹਾਡੇ ਮਾਂ-ਬਾਪ ਦੇ ਹੱਕ ਹੱਥ ਵਿੱਚ ਨਹੀਂ ਆ, ਵੀ ਉਹਨਾਂ ਉਹ ਵਿਚਾਰਿਆਂ ਦੀ ਓਨੀ ਆਮਦਨ ਨਾ ਹੋਵੇ, ਪਰ ਤੁਸੀਂ ਉਹਨਾਂ ਦੀ ਆਮਦਨ ਤੋਂ ਜ਼ਿਆਦਾ ਜਿਹੜੀ ਆ ਉਹ ਚੀਜ਼ਾਂ ਮੰਗੋ, ਫਿਰ ਉਹ ਵੀ ਗਲਤ ਹੈ ਨਾ। ਤੇ ਕੋਈ ਲੱਖ ਤੁਹਾਨੂੰ ਲਾਲਚ ਦੇਵੇ ਗਲਤ ਕੰਮ ਕਰਨ ਲਈ ਕਿ ਮੈਂ ਤੈਨੂੰ ਇੰਨੇ ਪੈਸੇ ਦੇਵਾਂਗਾ ਤੇ ਤੁਸੀਂ ਮਤਲਬ ਕਿ ਆਹ ਕੰਮ ਕਰ ਦਿਓ, ਪਰ ਤੁਸੀਂ ਉਹ ਕੰਮ ਜਿਹੜਾ ਆ ਨਹੀਂ ਕਰਨਾ, ਆਪਣੇ ਅਸੂਲਾਂ ਤੇ ਪੱਕੇ ਰਹਿਣਾ। ਠੀਕ ਹੈ ਬੇਟਾ ਜੀ? ਹਾਂਜੀ।